ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰੀ ਸਾਧ ਸੰਗਤ ਜੀ, ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਜੀ ਦੇ। ਪਹਿਲਾਂ ਆਪਾਂ ਹੁਣ ਦਰਸ਼ਨ ਕਰਕੇ ਚੱਲੇ ਹਾਂ ਜੀ ਫਤਿਹਗੜ੍ਹ ਸਾਹਿਬ ਜੀ ਦੇ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਸੀ। ਉਹ ਤੁਸੀਂ ਜੋ ਪਹਿਲਾਂ ਵੀਡੀਓ ਪਾਈ ਆ, ਉਸ ਦੇ ਵਿੱਚ ਤੁਸੀਂ ਦਰਸ਼ਨ ਕਰ ਚੁੱਕੇ ਹੋ। ਆਓ ਆਪਾਂ ਹੁਣ ਚੱਲਦੇ ਹਾਂ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ, ਜਿੱਥੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ ਸੀ। ਆਓ ਪਿਆਰੇ ਸਾਧ ਸੰਗਤ ਜੀ, ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਜੀ ਦੇ। ਦੁਨੀਆ ਦੀ ਸਾਰਿਆਂ ਨਾਲੋਂ ਮਹਿੰਗੀ ਧਰਤੀ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕੀਤਾ ਗਿਆ ਸੀ। ਉਸ ਸਮੇਂ ਦੀ ਜ਼ਾਲਮ ਹਕੂਮਤ ਸਰਕਾਰ ਤੋਂ ਟੋਡਰਮੱਲ ਨੇ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਧਰਤੀ ਖਰੀਦੀ ਸੀ, ਜਿੱਥੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕੀਤਾ ਗਿਆ ਸੀ।
ਨਾਨਕ ਨਾਮ ਧਿਆਈਐ ਕਾਰਜ ਆਵਸ। ਹਰ ਹਰ ਨਾਮ ਜਪੰਤਿਆ ਕਿਛ ਨ ਕੈ ਜਮ ਕਾਲ। ਨਾਨਕ ਮਨ ਤਨ ਸੁਖੀ ਹੋਏ, ਅੰਤੇ ਮਿਲੇ ਗੋਪਾਲ। ਸੁਭਾਉ ਅਟਲ ਗੁਰ ਅਹਨਿਸ ਸਹਜ ਸੁਭਾਇ। ਦਰਸ਼ਨ ਪਰਸਿਆ ਗੁਰੂ, ਜਨਮ ਮਰਨ ਦੁਖ ਸੱਜਣ ਸੱਚਾ ਪਾਤਸ਼ਾਹ।
ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ। ਸੱਜਣ ਸੱਚਾ ਪਾਤਸ਼ਾਹ ਸਿਰ ਸਾਧ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ। ਸਤਨਾਮ ਜੀ। ਸ਼ਹੀਦਾਂ ਦੇ ਨਿਰੰਤਰ ਆਪਾਂ ਸਰਵਣ ਕਰਾਂਗੇ। ਬਾਰਾਂ ਵਜੇ ਠੀਕ ਬਿਲਾਵਲ ਦੀ ਚੌਂਕੀ ਦੀ ਅਰਦਾਸ ਹੋਵੇਗੀ, ਹੁਕਮਨਾਮਾ ਸਾਹਿਬ ਹੋਣਗੇ। ਉਸ ਤੋਂ ਉਪਰੰਤ ਨਿਰੰਤਰ ਕੀਰਤਨ ਜਾਰੀ ਰਹੇਗਾ। ਸ਼ਾਮ ਨੂੰ ਚਾਰ ਵੱਜ ਕੇ ਪੰਤਾਲੀ ਮਿੰਟ ਤੇ ਆਨੰਦ ਸਾਹਿਬ ਜੀ ਤੇ ਸਮਾਪਤੀ ਹੋਵੇਗੀ। ਉਸ ਤੋਂ ਬਾਅਦ ਪੰਜ ਤੋਂ ਛੇ ਕਥਾ ਤੇ ਨਿਰੰਤਰ ਦੀਵਾਨ ਸਾਰਾ ਦਿਨ ਹੀ ਜਾਰੀ ਰਹਿਣਗੇ। ਆਓ ਹੁਣ ਅਖੰਡ ਕੀਰਤਨੀ ਜਹਾਂ ਪਾਸੋਂ ਗੁਰਬਾਣੀ ਦਾ ਕੀਰਤਨ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਖ ਹਮਾਰੇ ਬਖਸ਼ਿਅਨ ਆਪਣੀ ਕਲ ਧਾਰੀ, ਮਨ ਬਾਂਛਤ ਫਲ ਨਾਨਕ ਬਲਿਹਾਰੀ। ਦੋਖ ਹਮਾਰੇ ਬਖਸ਼ਿਅਨ ਆਪਣੀ ਕਲ ਧਾਰੀ, ਮਨ ਬਾਂਛਤ ਫਲ ਦਿਸਿਅਨ ਬਲਿਹਾਰੇ ਜਾਉ। ਕੀ ਹਰ ਸਤੇ ਮਿਲਾਏ ਮਿਲਾ ਅੰਤ ਨ ਆਏ ਅੰਗੜੇ ਆ ਸੁਹਾਵਣੇ, ਤਨ ਸੁਜੰਤ ਸੁਹਾਵਣੇ, ਜੋ ਗੁਰਮੁਖ ਜਪਦੇ ਨਾਮ, ਜੋ ਗੁਰ ਜਪਦੇ, ਜੋ ਗੁਰਮੁਖ ਜਪਦੇ, ਕਰਮੀ ਪੱਲੇ, ਕਰਮੀ ਪੱਲੇ। ਪਦ ਬਿਰਾਦਰਾਂ।
ਗੁਰ ਮਸਤਕ ਹਰ ਲਿਖਿਆ ਗੁਰ ਨਾਨਕ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਕਿ ਵੀਡੀਓ ਹੋਰ ਵੀ ਸੰਗਤਾਂ ਤੱਕ ਪਹੁੰਚ ਸਕੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਮੇਰੀ ਆਉਣ ਵਾਲੀਆਂ ਵੀ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਮੈਂ ਤੁਹਾਡਾ ਆਪਣਾ Rampal Singh news and blog YouTube channel. Video ਬਾਰੇ ਆਪਣੇ ਸੁਝਾਅ ਲਾਇਕ ਕਮੈਂਟ ਜ਼ਰੂਰ ਕਰਨਾ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਹੋਰ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।